ਜਿਹੜੀ ਵਿਭਾਗ ਵੱਲੋਂ, ਸਾਡੇ ਹੈੱਡ ਆਫਿਸ ਵੱਲੋਂ ਇਹ ਇੱਕ ਮੁਹਿੰਮ ਚਲਾਈ ਜਾ ਰਹੀ ਜੀਵਨ ਜੋਤੀ 2.0। ਇਹਦੇ ਵਿੱਚ ਜਿਹੜੇ ਬੱਚੇ ਕੋਲੋਂ ਮਾਂ ਪਿਓ ਭੀਖ ਮੰਗਵਾ ਰਹੇ ਹਨ, ਉਹਨਾਂ ਪ੍ਰਤੀ ਇਹ ਮੁਹਿੰਮ ਚਲਾਈ ਜਾ ਰਹੀ ਹੈ। ਜਿਹੜੇ ਬੱਚੇ ਛੋਟੀ ਉਮਰ ਦੇ ਹੀ ਹਨ, ਚਾਹੇ ਉਹ ਨਵਜੰਮੇ ਬੱਚੇ ਹਨ, ਚਾਹੇ ਉਹ 8 ਸਾਲ ਦੇ ਬੱਚੇ ਹਨ, ਸਾਰਿਆਂ ਕੋਲੋਂ ਉਹਨਾਂ ਦੀ ਆੜ ਦੇ ਵਿੱਚ ਜਿਹੜੇ ਮਾਂ ਪਿਓ ਉਹ ਭੀਖ ਮੰਗਵਾ ਰਹੇ ਹਨ, ਜਿਹੜਾ ਕਿ ਬਹੁਤ ਹੀ ਸਾਡੇ ਦੇਸ਼ ਤੇ ਮਾੜਾ ਪ੍ਰਭਾਵ ਪਾ ਰਹੇ ਹਨ। ਤੇ ਇਹਨਾਂ ਬੱਚਿਆਂ ਦੇ ਮਾਪਿਓ ਜਿਹੜੇ ਅਸਲ ਨਹੀਂ ਹਨ ਤੇ ਉਹਨਾਂ ਦੇ ਖਿਲਾਫ ਬਹੁਤ ਹੀ ਜਿਹੜੇ ਸਖਤ ਕਾਨੂੰਨ ਬਣਾਏ ਗਏ ਹਨ ਅਤੇ ਇਹਨਾਂ ਤੇ ਕਾਰਵਾਈ ਕਰਦੇ ਹੋਏ ਕਾਨੂੰਨ ਵੱਲੋਂ ਤੇ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਗਈ, ਬਣਾਈ ਗਈ ਹੈ, ਉਹ ਇਹਨਾਂ ਨੂੰ ਦਿੱਤੀ ਜਾਵੇਗੀ।
ਤੇ ਅੱਜ ਕੁਝ ਬੰਦੇ ਬੱਚੇ ਪਕੜੇ?
ਅੱਜ ਜਿਹੜੇ ਬੱਚੇ ਪਕੜੇ ਗਏ ਨੇ, ਅਸੀਂ ਕਈਆਂ ਨੂੰ ਰੈਸਕਿਊ ਵੀ ਕੀਤਾ ਹੈ ਅਤੇ ਕਈਆਂ ਨੂੰ ਅਸੀਂ ਵਾਰਨਿੰਗ ਦੇ ਕੇ ਵੀ ਛੱਡਿਆ ਹੈ ਅਤੇ ਇਹਨਾਂ ਦਾ ਫਿਰ ਬਾਅਦ ਵਿੱਚ ਮਾਪਿਓ ਦਾ DNA test ਕਰਵਾਇਆ ਜਾਵੇਗਾ। ਉਸ ਤੋਂ ਬਾਅਦ ਹੀ ਇਹਨਾਂ ਬੱਚਿਆਂ ਨੂੰ ਉਹਦੇ ਮਾਪਿਓ ਕੋਲ, ਅਸਲ ਮਾਪਿਓ ਕੋਲ ਸੌਂਪਿਆ ਜਾਵੇਗਾ।
ਮੁਹਿੰਮ ਲਗਾਤਾਰ ਇੱਦਾਂ ਚੱਲਦੀ ਰਹੇਗੀ?
ਮੁਹਿੰਮ ਜਿਹੜੀ ਹੈ ਲਗਾਤਾਰ ਸਾਡੀ 31 ਤਰੀਕ ਤੱਕ ਚੱਲੇਗੀ ਇਸੇ ਤਰ੍ਹਾਂ ਲਗਾਤਾਰ, ਇਹਨਾਂ ਸਰਕਾਰ ਦੀ ਹਦਾਇਤਾਂ ਅਨੁਸਾਰ।